ਅੱਜ ਸਾਡੀ ਰੈਲ ਬੰਦਗੀ ਲਾਈਨ ਕਲੱਬ ਬੇਗਵਾਲਾ ਤੋਂ ਜਿਹੜੇ ਕਿ ਲਗਾਤਾਰ ਛੀ ਦੀ ਦਿਹਾੜਿਆਂ ਦੇ 22 ਤੋਂ ਲੈ ਕੇ ਤੇ 27 ਤੱਕ ਦੁੱਧ ਦੇ ਲੰਗਰ ਲਾਈ ਜਾਣਗੇ ਇਹ ਸਾਰਾ ਕੁਝ ਉਸ ਗੁਰੂ ਦੀ ਕਿਰਪਾ ਨਾਲ ਹੈ ਗੁਰੂ ਕਿਰਪਾ ਕਰੇ ਤੇ ਤਾਂ ਹੀ ਇਦਾਂ ਦੇ ਦਿਹਾੜੇ ਮਨਾਏ ਜਾਂਦੇ ਨੇ ਵੇਖੋ ਜਿਹੜੇ ਸਹਿਬ ਜਦੇ ਦੀ ਸ਼ਹੀਦੀ ਦਿਨ ਨੇ ਦੋ ਛੋਟੇ ਸਹਿਬ ਜਦੇ ਤੇ ਦੋ ਵੱਡੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਿਤਾ ਵਾਰਿਆ ਗੁਰੂ ਅਰਜਨ ਦੇਵ ਜੀ ਨੇ ਸ਼ਹੀਦੀ ਦਿੱਤੀ ਸਾਬ ਜਦਿਆਂ ਨੇ ਸ਼ਹੀਦੀ ਦਿੱਤੀ ਅੱਜ ਉਹਨਾਂ ਸਦਕਾ ਹੀ ਸਾਨੂੰ ਦਸਤਾਰ ਮਿਲੀ ਹੈ ਜੇ ਅੱਜ ਆਪਾਂ ਜਾਦੀ ਨਾਲ ਜੀ ਰਹੇ ਆ ਇਹ ਸਾਰੀਆਂ ਉਹਨਾਂ ਦੀਆਂ ਕੀਤੀਆਂ ਕੁਰਬਾਨੀਆਂ ਨੇ ਤੁਸੀਂ ਇਤਿਹਾਸ ਦੇਖੋ ਜਿਵੇਂ ਲੱਗਦਾ ਕੱਲ ਦੀ ਗੱਲ ਕੋਈ ਕੋਈ ਇਹਨਾਂ ਲੰਬਾ ਸਮਾਂ ਨਹੀਂ ਹੈਗਾ ਤੁਹਾਡੀਆਂ 10ਵੀਂ 15ਵੀਂ ਪੀੜ੍ਹੀਆਂ ਜ਼ਰੂਰ ਰੱਖਦੀਆਂ ਨੇ ਉਹਨਾਂ ਨਾਲ ਇਸ ਕਰਕੇ ਆਪਾਂ ਉਹਨੂੰ ਆਪਣੇ ਬੱਚਿਆਂ ਨੂੰ ਵੀ ਚਾਰ ਸਾਹਿਬ ਜਦਿਆਂ ਦੀ ਸਾਰੀ ਹਿਸਟਰੀ ਸੁਣਾਣੀ ਚਾਹੀਦੀ ਹੈ ਵੱਧ ਤੋਂ ਵੱਧ ਪ੍ਰਚਾਰ ਕਰਨਾ ਚਾਹੀਦਾ ਮੈਂ ਚੀਚੀ ਤੌਰ ਤੇ ਮੇਰੇ ਆਏ ਚੀਵ ਗੈਸ਼ ਸਰਦਾਰ ਵਿੱਤਾ ਸਿੰਘ ਜੁਲਕਾ ਜੀ ਸਰਬਜੀਤ ਜੀ ਤੇ ਸਾਡੇ ਜੱਬੋ ਸਾਹਿਬ ਸਰਪੰਚ ਸਾਹਿਬ ਟਾਲੀ ਸਾਹਿਬ ਜੰਗੀ ਸਾਹਿਬ ਡੋਗਰਾ ਸਾਹਿਬ ਸਾਰਿਆਂ ਦਾ ਧੰਨਵਾਦ ਕਰਦੇ ਆਂ ਪਰਮਾਤਮਾ ਇਦਾਂ ਹੀ ਸ਼ਕਤੀ ਦੇਵੇ ਤੇ ਅਸੀਂ ਗੁਰੂ ਦੀ ਸੇਵਾ ਕਰਦੇ ਰਹੀਏ ਕੋਸ਼ਿਸ਼ ਕਰਾਂਗੇ ਅਗਲੇ ਸਾਲੇ ਤੋਂ ਵੀ ਅੱਛਾ ਕੋਈ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕਰਾਂਗੇ ਮੇਰੀ ਤੇ ਹਰ ਵੇਲੇ ਤਮੰਨਾ ਇਹ ਹੁੰਦੀ ਹੈ ਵੀ ਆਪਾਂ ਇਸ ਕੀ ਕਰ ਸਕਦੇ ਹਾਂ ਏ ਦੇ ਪਰਮਾਤਮਾ ਕਰ ਨਾਲ ਪਰਮਾਤਮਾ ਇਦਾਂ ਹੀ ਸਾਨੂੰ ਮਿਹਰ ਭਰਿਆ ਅਸਰ ਰੱਖੇ ਤੇ ਸਾਡੇ ਕਾਰਜ ਚੱਲਦੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਜ ਲਾਇਨ ਕਲੱਬ ਰੋਲ ਬੰਦਗੀ ਵੱਲੋਂ ਜੀ ਦੇ ਆਰੇ ਨੂੰ ਸਮਰਥ ਦੋ ਦੂਤਾ ਲੰਗਰ ਚੱਲ ਰਿਹਾ ਜੀ ਪਿਛਲੇ ਦੋ ਦਿਨਾਂ ਤੋਂ 23 ਤਰੀਕ ਦਾ ਚਾਲੂ ਹੋਇਆ ਜੀ ਤੇ ਪੂਰਾ ਹਫਤਾ ਇਹ ਚੱਲਣਾ ਸਾਡੇ ਮਲਟੀਪਲ ਦੇ ਚੇਅਰਮੈਨ ਲਾਇਨ ਰਿਕਵਾਲ ਸਿੰਘ ਬੱਚਾ ਜੀ ਵੀ ਕਿੰਨਾ ਦਾ ਕਿ ਬਹੁਤ ਵਧੀਆ ਉਪਰਾਲਾ ਜੀ ਹਰ ਸਾਲ ਫੇਦੀ ਤਿਹਾੜੀ ਨੂੰ ਸਮਰਪਤ ਇਹ ਦੁੱਧ ਦਾ ਲੰਗਰ ਲਾਂਦੇ ਨੇ ਜੀ ਇਹਨਾਂ ਦੇ ਨਾਲ ਇਹਨਾਂ ਦੀ ਪੂਰੀ ਟੀਮ ਸਾਡੇ ਚੇਅਰਮੈਨ ਸਾਹਿਬ ਸਰਪੰਚ ਸਾਹਿਬ ਸਤਪਾਲ ਸਿੰਘ ਜੀ ਨਾਲ ਸਾਡੇ ਸੰਕਤੀ ਸਾਹਿਬ ਸੁਖਦੇਵ ਰਾਜ ਜੰਗੀ ਜੀ ਤੇ ਸਾਰੀ ਟੀਮ ਰਾਇਲ ਕਲੱਬ ਬੰਦਗੀ ਦੀ ਮੈਂ तहे ਦਿਲੋਂ ਧੰਨਵਾਦਾਂ ਜਿਹੜੇ ਕਿਸੇ ਦੀ ਤਿਹਾੜੀ ਦੇ ਸਮਰਪਤ ਦੇ ਵਿੱਚ ਇਹ ਲੰਗਰ ਲਗਾਉਂਦੇ ਨੇ ਜੀ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਇਸ ਤਰ੍ਹਾਂ ਇਹਨਾਂ ਕਲੱਬ ਰਾਇਲ ਬੰਦਗੀ ਦਾ ਨਾਮ ਰੋਸ਼ਨ ਕਰਦੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 10 ਕੋ ਲਾਈਨ ਕਲੱਬ ਰਾਇਲ ਬੰਗ ਨੂੰ ਦੁੱਪ ਦਾ ਲੰਗਰ ਲਗਾਇਆ ਜਾ ਰਿਹਾ ਹੈ ਜੋ ਕਿ ਚਾਰ ਸਹਿਬ ਜਾਦੇ ਦੀ ਛਿੱਦੀ ਦੇ ਅੜ ਤੇ ਲਗਾਇਆ ਜਾ ਰਿਹਾ ਹੈ ਪਰ ਅੱਜ ਕਈਆਂ ਸਾਨੂੰ ਵੀ ਨੂੰ ਪਤਾ ਸੰਗਤ ਨੂੰ ਪਤਾ ਨਹੀਂ ਅੱਜ 10 ਕੋ ਕਾ ਦੇ ਵਾਸਤੇ ਬਣਾਉਂਦੇ ਆਪਾਂ ਬੀਬੀ ਅਰਸਰਨ ਕੌਰ ਦਾ ਸ਼ਹੀਦੀ ਦਿਹਾੜਾ ਹੈ ਜਿਨ੍ਹਾਂ ਨੇ ਦੋ ਸੈਭਜਾਦੇ ਜਿਹੜੇ ਸ਼ਹੀਦ ਹੋਏ ਸੀ ਵੱਡੇ ਸੈਭਜਾਦੇ ਤੇ ਜਿਹੜੇ ਸਿੰਘ ਸ਼ਹੀਦ ਹੋਏ ਸੀ ਉਹਨਾਂ ਦਾ ਸੰਸਕਾਰ ਕੀਤਾ ਸੀ ਤੇ ਬੀਬੀ ਜੀ ਨੂੰ ਸ਼ਹੀਦ ਕਰ ਦਿੱਤੀ ਸੀ ਬੀਬੀ ਅਰਸਰਨ ਕੌਰ 10 ਕੋ ਉਹਨਾਂ ਦੇ ਨਾਮ ਤੇ ਮਨਾਇ ਜਾਂਦੀ ਹੈ ਇਹ ਵੀ ਸ਼ਹੀਦੀ ਦਿਹਾੜੇ ਨੂੰ ਚਾਹੁੰਦੇ ਨੇ ਤੇ ਮੈਂ ਆਪਣੇ ਵੀਰਾਂ ਦਾ ਵਿਰਸਾ ਭਾਜੀ ਦਾ ਜੋਤਾ ਭਾਜੀ ਦਾ ਜੈਸ ਭਾਜੀ ਦਾ ਇਥੇ ਆਨ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਅੱਜ ਸਾਡੀ ਰੈਲ ਬੰਦਗੀ ਲਾਇਨ ਕਲੱਬ ਬੇਗਵਾਲਾ ਤੋਂ ਜਿਹੜੇ ਕਿ ਲਗਾਤਾਰ ਛੀ ਦੀ ਦਿਹਾੜਿਆਂ ਦੇ 22 ਤੋਂ ਲੈ ਕੇ ਤੇ 27 ਤੱਕ ਦੁੱਧ ਦੇ ਲੰਗਰ ਲਾਈ ਜਾਣਗੇ ਇਹ ਸਾਰਾ ਕੁਝ ਉਸ ਗੁਰੂ ਦੀ ਕਿਰਪਾ ਨਾਲ ਹੈ ਗੁਰੂ ਕਿਰਪਾ ਕਰੇ ਤਾਂ ਹੀ ਇਦਾਂ ਦੇ ਦਿਹਾੜੇ ਮਨਾਏ ਜਾਂਦੇ ਨੇ ਵੇਖੋ ਜਿਹੜੇ ਸਹਿਬ ਜਦੇ ਦੀ ਸ਼ਹੀਦੀ ਦਿਨ ਨੇ ਦੋ ਛੋਟੇ ਸਹਿਬ ਜਦੇ ਤੇ ਦੋ ਵੱਡੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਿਤਾ ਵਾਰਿਆ ਗੁਰੂ ਅਰਜਨ ਦੇਵ ਜੀ ਨੇ ਸ਼ਹੀਦੀ ਦਿੱਤੀ ਸਾਬ ਜਦਿਆਂ ਨੂੰ ਸ਼ਹੀਦੀ ਦਿੱਤੀ ਅੱਜ ਉਹਨਾਂ ਸਦਕਾ ਹੀ ਸਾਨੂੰ ਦਸਤਾਰ ਮਿਲੀ ਹੈ ਜੇ ਅੱਜ ਆਪਾਂ ਜਾਦੀ ਨਾਲ ਜੀ ਰਹੇ ਆ ਇਹ ਸਾਰੀਆਂ ਉਹਨਾਂ ਦੀਆਂ ਕੀਤੀਆਂ ਕਿਰਪਾਨੀਆਂ ਨੇ ਤੁਸੀਂ ਇਤਿਹਾਸ ਦੇਖੋ ਜਿਵੇਂ ਲੱਗਦਾ ਕੱਲ ਦੀ ਗੱਲ ਕੋਈ ਕੋਈ ਇਹਨਾਂ ਲੰਮਾ ਸਮਾਂ ਨਹੀਂ ਹੈਗਾ ਤੁਹਾਡੀਆਂ 10ਵੀਂ 15ਵੀਂ ਪੀੜ੍ਹੀਆਂ ਜ਼ਰੂਰ ਰੱਖਦੀਆਂ ਨੇ ਉਹਨਾਂ ਨਾਲ ਇਸ ਕਰਕੇ ਆਪਾਂ ਨੂੰ ਆਪਣੇ ਬੱਚਿਆਂ ਨੂੰ ਵੀ ਚਾਰ ਸਾਹਿਬ ਜੀ ਦੀ ਸਾਰੀ ਹਿਸਟਰੀ ਸੁਣਾਣੀ ਚਾਹੀਦੀ ਹੈ ਵੱਧ ਤੋਂ ਵੱਧ ਪ੍ਰਚਾਰ ਕਰਨਾ ਚਾਹੀਦਾ ਹੈ ਮੈਂ ਚੀਚੀ ਤੌਰ ਤੇ ਮੇਰੇ ਆਏ ਚੀਚ ਗੈਸ਼ ਸਰਦਾਰ ਵਿੱਤਾ ਸਿੰਘ ਜੁਲਕਾ ਜੀ ਸਰਬਜੀਤ ਜੀ ਤੇ ਸਾਡੇ ਜੱਬੋ ਸਾਹਿਬ ਸਰਪੰਚ ਸਾਹਿਬ ਟਾਲੀ ਸਾਹਿਬ ਜੰਗੀ ਸਾਹਿਬ ਡੋਗਰਾ ਸਾਹਿਬ ਸਾਰਿਆਂ ਦਾ ਧੰਨਵਾਦ ਕਰਦੇ ਆਂ ਪਰਮਾਤਮਾ ਇਦਾਂ ਹੀ ਸ਼ਕਤੀ ਦੇਵੇ ਤੇ ਅਸੀਂ ਗੁਰੂ ਦੀ ਸੇਵਾ ਕਰਦੇ ਰਹੀਏ ਕੋਸ਼ਿਸ਼ ਕਰਾਂਗੇ ਅਗਲੇ ਸਾਲੇ ਤੋਂ ਵੀ ਅੱਛਾ ਕੋਈ ਪ੍ਰੋਗਰਾਮ ਕਰਨ ਦੀ ਕੋਸ਼ਿਸ਼ ਕਰਾਂਗੇ ਮੇਰੀ ਤੇ ਹਰ ਵੇਲੇ ਤਮੰਨਾ ਇਹ ਹੁੰਦੀ ਹੈ ਵੀ ਅਪਾ ਇਸ ਕੀ ਕਰ ਸਕਦੇ ਹਾਂ ਏ ਦੇ ਪਰਮਾਤਮਾ ਕਰ ਨਾਲ ਪਰਮਾਤਮਾ ਇਦਾਂ ਹੀ ਸਾਨੂੰ ਮਿਹਰ ਭਰਿਆ ਅਸਰ ਰੱਖੇ ਕਿ ਸਾਡੇ ਕਾਰਜ ਚੱਲਦੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਾਜ ਲਾਈਨ ਕਲੱਬ ਰੋਲ ਬੰਦਗੀ ਵੱਲੋਂ ਜੀ ਦੇ ਆੜਿਆਂ ਨੂੰ ਸਮਰਪਤ ਦੁਰਦਤਾ ਲੰਗਰ ਚੱਲ ਰਿਹਾ ਜੀ ਪਿਛਲੇ 2 ਦਿਨਾਂ ਤੋਂ 23 ਤਰੀਕ ਦਾ ਚਾਲੂ ਹੋਇਆ ਜੀ ਤੇ ਪੂਰਾ ਹਫਤਾ ਇਹ ਚੱਲਣਾ ਸਾਡੇ ਮਲਟੀਪਲ ਦੇ ਚੇਅਰਮੈਨ ਲਾਈਨ ਰਿਕਸ਼ਾਲ ਸਿੰਘ ਬੱਚਾ ਜੀ ਵੀ ਜਿੰਨਾ ਦਾ ਕਿ ਬਹੁਤ ਵਧੀਆ ਉਪਰਾਲਾ ਜੀ ਹਰ ਸਾਲ ਫੇਦੀ ਤਿਹਾੜੀ ਨੂੰ ਸਮਰਪਤ ਇਹ ਦੁੱਧ ਦਾ ਲੰਗਰ ਲਾਂਦੇ ਨੇ ਜੀ ਇਹਨਾਂ ਦੇ ਨਾਲ ਇਹਨਾਂ ਦੀ ਪੂਰੀ ਟੀਮ ਸਾਡੇ ਚੇਅਰਮੈਨ ਸਾਹਿਬ ਸਰਪੰਚ ਸਾਹਿਬ ਸਤਪਾਲ ਸਿੰਘ ਜੀ ਨਾਲ ਸਾਡੇ ਸੰਕੀਤ ਸਿੰਘ ਸਾਹਿਬ ਸੁਖਦੇਵ ਰਾਜ ਜੰਗੀ ਜੀ ਤੇ ਸਾਰੀ ਟੀਮ ਰਾਇਲ ਕਲੱਬ ਬੰਦਗੀ ਦੀ ਮੈਂ तहे ਦਿਲੋਂ ਧੰਨਵਾਦਾਂ ਜਿਹੜੇ ਕਿਸੇ ਦੀ ਤਿਹਾੜੀ ਦੇ ਸਮਰਪਤ ਦੇ ਵਿੱਚ ਇਹ ਲੰਗਰ ਲਗਾਉਂਦੇ ਨੇ ਜੀ ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਇਤਿਲਾਤ ਇਸ ਤਰ੍ਹਾਂ ਲਾਈਨ ਕਲੱਬ ਰਾਇਲ ਬੰਦਗੀ ਦਾ ਨਾਮ ਰੋਸ਼ਨ ਕਰਦੇ ਤਾਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 10 ਕੋ ਲਾਈਨ ਕਲੱਬ ਰਾਇਲ ਬੰਗ ਨੂੰ ਦੁੱਪ ਦਾ ਲੰਗਰ ਲਗਾਇਆ ਜਾ ਰਿਹਾ ਹੈ ਜੋ ਕਿ ਚਾਰ ਸਹਿਬ ਜਾਦਨ ਚਿੱਦੀ ਦੇ ਅੜ ਤੇ ਲਗਾਇਆ ਜਾ ਰਿਹਾ ਹੈ ਪਰ ਅੱਜ ਕਈਆਂ ਸਾਨੂੰ ਵੀ ਨੂੰ ਪਤਾ ਸੰਗਤ ਨੂੰ ਪਤਾ ਨਹੀਂ ਅੱਜ 10 ਕੋ ਕਾ ਦੇ ਵਾਸਤੇ ਬਣਾਉਂਦੇ ਆਪਾਂ ਬੀਬੀ ਅਰ ਸਰਨਕੌਰ ਦਾ ਸ਼ਹੀਦੀ ਦਿਹਾੜਾ ਹੈ ਜਿਨ੍ਹਾਂ ਨੇ ਦੋ ਸੈਭਜਾਦੇ ਜਿਹੜੇ ਸ਼ਹੀਦ ਹੋਏ ਸੀ ਵੱਡੇ ਸੈਭਜਾਦੇ ਤੇ ਜਿਹੜੇ ਸਿੰਘ ਸ਼ਹੀਦ ਹੋਏ ਸੀ ਉਹਨਾਂ ਦਾ ਸੰਸਕਾਰ ਕੀਤਾ ਸੀ ਤੇ ਬੀਬੀ ਜੀ ਨੂੰ ਸ਼ਹੀਦ ਕਰ ਦਿੱਤੀ ਸੀ ਬੀਬੀ ਅਰ ਸਰਨਕੌਰ 10 ਕੋ ਉਹਨਾਂ ਦੇ ਨਾਮ ਤੇ ਮਨਾਇ ਜਾਂਦੀ ਹੈ ਇਹ ਵੀ ਸ਼ਹੀਦੀ ਦਿਹਾੜੇ ਨੂੰ ਚਾਹੁੰਦੇ ਨੇ ਤੇ ਮੈਂ ਆਪਣੇ ਵੀਰਾਂ ਦਾ ਵਿਰਸਾ ਭਾਜੀ ਦਾ ਜੋਤਾ ਭਾਜੀ ਦਾ ਜੈਸ ਭਾਜੀ ਦਾ ਇਥੇ ਆਨ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ